ਅੱਜ ਲੁਧਿਆਣਾ ਦੇ ਲੱਕੜ ਬਾਜ਼ਾਰ ਵਿਖੇ ਸਿਲਾਈ ਮਸ਼ੀਨ ਅਤੇ ਅਸੈਂਬਲਰ ਐਸੋਸੀਏਸ਼ਨ ਦਾ ਸਹੁੰ ਚੁੱਕ ਸਮਾਗਮ ਹੋਇਆ, ਜਿਸ ਵਿੱਚ ਸੰਦੀਪ ਸਿੰਘ ਚੱਢਾ ਨੇ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਸਹੁੰ ਚੁੱਕੀ, ਜਿੱਥੇ ਐਸੋਸੀਏਸ਼ਨ ਦੇ ਬਾਕੀ ਚੁਣੇ ਗਏ ਨੁਮਾਇੰਦਿਆਂ ਨੇ ਵੀ ਸਹੁੰ ਚੁੱਕੀ। ਗੱਲਬਾਤ ਕਰਦਿਆਂ ਪ੍ਰਧਾਨ ਸੰਦੀਪ ਸਿੰਘ ਅਤੇ ਐਸੋਸੀਏਸ਼ਨ ਦੇ ਬਾਕੀ ਨੁਮਾਇੰਦਿਆਂ ਨੇ ਸਿਲਾਈ ਮਸ਼ੀਨ ਦੇ ਕਾਰੋਬਾਰ ਤੇ ਚਾਈਨਾ ਤੋਂ ਆ ਰਹੇ ਸਮਾਨ ਕਾਰਨ ਹੋ ਰਹੇ ਨੁਕਸਾਨ ਬਾਰੇ ਜਾਣਕਾਰੀ ਦਿੱਤੀ ਅਤੇ ਉਮੀਦ ਜਤਾਈ ਕਿ ਸਰਕਾਰ ਆਉਣ ਵਾਲੇ ਸਮੇਂ 'ਚ ਇਸ ਡੁੱਬ ਰਹੇ ਕਾਰੋਬਾਰ ਨੂੰ ਉਭਾਰਨ ਵਿੱਚ ਉਹਨਾਂ ਦਾ ਸਹਿਯੋਗ ਕਰੇਗੀ ਅਤੇ ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਵਾਹਗਾ ਬਾਰਡਰ ਰਾਹੀਂ ਕਾਰੋਬਾਰ ਦਾ ਰਾਹ ਪੱਧਰਾ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਡੁੱਬ ਰਹੇ ਕਾਰੋਬਾਰ ਨੂੰ ਹੁਲਾਰਾ ਮਿਲ ਸਕੇ।
ਅਸੀਂ ਆਪਣੇ ਉਦਯੋਗ ਦੀ ਤਰੱਕੀ ਬਾਰੇ ਵੱਧ ਤੋਂ ਵੱਧ ਕੰਮ ਕਰਾਂਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਚੱਲਾਂਗੇ।
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਹੈਗੀਆਂ ਤੁਹਾਡੀ ਐਸੋਸੀਏਸ਼ਨ ਦੇ?
ਸਿਲਾਈ ਮਸ਼ੀਨ ਲਾਈਨ ਸਾਡੀ ਬਹੁਤ ਪਿਛੜ ਰਹੀ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਭ ਤੋਂ ਪਹਿਲਾਂ ਇਹਦੇ ਵੱਲ ਧਿਆਨ ਦਈਏ, ਕਿਉਂਕਿ ਸਾਨੂੰ ਜਿਹੜਾ ਮਾਲ ਬਾਹਰੋਂ ਆਉਂਦਾ, ਚਾਈਨਾ ਤੋਂ ਸਕ੍ਰੈਪ ਆਉਂਦੀ ਹੈ ਜਾਂ ਇੰਪੋਰਟਡ ਮਸ਼ੀਨਾਂ ਆਉਂਦੀਆਂ, ਉਹਦਾ ਬਹੁਤ ਵੱਡਾ ਧੱਕਾ ਲੱਗਦਾ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਉਦਯੋਗ ਨੂੰ, ਆਪਣੇ ਪੰਜਾਬ ਦੀ ਸਨਅਤ ਨੂੰ ਅੱਗੇ ਲੈ ਕੇ ਜਾਈਏ, ਉਹਦੇ ਵੱਲ ਜ਼ਿਆਦਾ ਧਿਆਨ ਦੇਈਏ।
ਪਿਛਲੇ ਸਮੇਂ ਤੋਂ ਗੱਲ ਕੀਤੀ ਜਾਵੇ ਤੇ ਹੁਣ ਤੱਕ ਕੀ ਕੁਝ ਤਬਦੀਲੀਆਂ ਤੁਹਾਡੇ ਵਪਾਰ 'ਚ ਦੇਖਣ ਨੂੰ ਮਿਲੀਆਂ?
ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਜਾਰੀ ਹੈ। ਆਉਣ ਵਾਲੇ ਟਾਈਮ 'ਚ ਅਸੀਂ ਉਹ ਵੀ ਉਪਲਬਧੀਆਂ ਕਰਾਂਗੇ ਹਾਸਲ। ਸਾਡੀ ਕੋਸ਼ਿਸ਼ ਹੈ ਕਿ ਸਰਕਾਰ ਨਾਲ ਵਾਰਤਾਲਾਪ ਕਰਕੇ ਕਿ ਬਾਰਡਰ ਵੀ ਖੋਲ੍ਹੇ ਜਾਣ ਨੇੜੇ, ਜਿੱਥੇ ਸਾਡੀ ਸਿਲਾਈ ਮਸ਼ੀਨ ਪਹੁੰਚ ਸਕੇ।
ਮੇਰਾ ਨਾਮ ਰਮਿੰਦਰ ਸਿੰਘ ਡਿੰਪਾ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੈਨੂੰ ਚੁਣਿਆ ਗਿਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਐਕਚੁਅਲੀ ਕੀ ਹੈ, ਸਾਡੀ ਜਿਹੜੀ ਲਾਈਨ ਹੈ, ਉਹਨੂੰ ਪ੍ਰੋਬਲਮ ਆ ਰਹੀ ਹੈ ਚਿੱਟੀ ਮਸ਼ੀਨ ਦੀ। ਚਿੱਟੀ ਮਸ਼ੀਨ ਟੋਟਲੀ, ਚਿੱਟੀ ਮਸ਼ੀਨ ਜਿਹਨੂੰ ਵੱਡੀ ਮਸ਼ੀਨ ਵੀ ਕਹਿੰਦੇ ਹਾਂ ਅਸੀਂ, ਜੈਕ ਜੁੱਕੀ ਮਸ਼ੀਨ ਕਹਿੰਦੇ ਨੇ, ਉਹ ਸਾਰੀ ਮਸ਼ੀਨ ਇੰਪੋਰਟ ਹੋ ਰਹੀ ਹੈ। ਸਾਡੇ ਇੱਥੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ ਹੈ ਚਾਈਨਾ ਦਾ ਮੁਕਾਬਲਾ ਕਰਨ ਦੀ, ਪਰ ਹਾਲੇ ਤੱਕ ਅਸੀਂ ਬਹੁਤ ਪਿਛੜੇ ਹੋਏ ਹਾਂ। ਔਰ ਅਸੀਂ ਗੌਰਮੈਂਟ ਤੋਂ ਉਮੀਦ ਕਰਦੇ ਹਾਂ ਕਿ ਗੌਰਮੈਂਟ ਕੋਈ ਪ੍ਰੋਗਰਾਮ ਐਸਾ ਚਲਾਵੇ, ਸਬਸਿਡਾਈਜ਼ਡ ਪ੍ਰੋਗਰਾਮ ਚਲਾਵੇ, ਜਿਹਦੇ ਨਾਲ ਸਾਡੀ ਲਾਈਨ ਉਸ ਉਦਯੋਗ ਦਾ ਮੁਕਾਬਲਾ ਕਰ ਸਕੇ ਜਿਹੜਾ ਖਤਰਾ ਸਾਨੂੰ ਚਾਈਨਾ ਤੋਂ ਪੈਦਾ ਹੋਇਆ। ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਨਵੇਂ ਪ੍ਰਧਾਨ ਜੀ ਚੁਣੇ ਗਏ ਹਨ, ਸੰਦੀਪ ਸਿੰਘ ਜੀ, ਇਹ ਵੀ ਕੋਸ਼ਿਸ਼ਾਂ ਕਰਨਗੇ ਉਦਯੋਗ ਦੀ ਤਰੱਕੀ ਵਾਸਤੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਚਾਈਨਾ ਦਾ ਮੁਕਾਬਲਾ ਕਰ ਸਕੀਏ। ਸ਼ੁਕਰੀਆ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਤੁਹਾਨੂੰ?
ਪੰਜਾਬ ਸਰਕਾਰ ਤੋਂ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਕੋਈ ਕਲਸਟਰ ਪ੍ਰੋਗਰਾਮ ਦਿੱਤਾ ਜਾਵੇ,
R&D centre.
R&D centre ਦਿੱਤਾ ਜਾਵੇ, ਜਿੱਥੇ ਉਦਯੋਗ ਦੀ ਤਰੱਕੀ ਵਾਸਤੇ ਅਸੀਂ ਕੁਛ ਨਾ ਕੁਛ ਨਵਾਂ ਪੈਦਾ ਕਰ ਸਕੀਏ, ਕਿਉਂਕਿ ਪੁਰਾਣੀ ਮਸ਼ੀਨ ਦੇ ਢਰ੍ਹੇ 'ਤੇ ਅਸੀਂ ਚੱਲ ਰਹੇ ਹਾਂ। ਜੋ ਅੱਜ ਤੋਂ 150 ਸਾਲ ਪੁਰਾਣੀ ਸਿੰਗਰ ਮਸ਼ੀਨ ਚੱਲ ਰਹੀ ਸੀ, ਉਹੀ ਮਸ਼ੀਨ ਲੋਕੀ ਬਣਾ ਰਹੇ ਨੇ। ਕੁਛ ਨਵਾਂ ਅਸੀਂ ਅਚੀਵ ਨਹੀਂ ਕਰ ਸਕੇ।
ਪ੍ਰਧਾਨ ਜੀ, ਬੜੀ ਵੱਡੀ ਸਾਰੀ ਟੀਮ ਨੂੰ ਨਾਲ ਲੈ ਕੇ ਚੱਲਣਾ ਤੇ ਅੱਗੇ ਵਪਾਰ ਦਾ ਵੀ।
ਅਸੀਂ ਸਾਰੀ ਟੀਮ ਨੂੰ ਨਾਲ ਲੈ ਕੇ ਬਹੁਤ ਅੱਛੇ ਢੰਗ ਨਾਲ ਚੱਲਾਂਗੇ, ਮਿਲ ਵਰਤਣ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਜਿਵੇਂ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਵੀ ਚਾਈਨਾ ਤੋਂ ਮਾਲ ਹਲੇ ਵੀ ਆ ਰਿਹਾ ਵਾ।
ਹਾਂਜੀ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਰਕਾਰ ਦੇ ਨਾਲ ਤਾਲਮੇਲ ਬਣਾ ਕੇ ਇਸ ਵਿਸ਼ੇ ਤੇ ਵੀ ਗੱਲ ਕਰੀਏ।
ਸਰਕਾਰ ਕਈ ਵਾਰ ਇਹ ਕਹਿ ਚੁੱਕੀ ਹੈ ਵੀ ਚਾਈਨਾ ਨਾਲ ਜਿਹੜਾ ਵਪਾਰ ਉਹ ਬੰਦ ਕਰ ਦਿੱਤਾ ਜਾਵੇ, ਉਹ ਲੱਗਦਾ ਨਹੀਂ ਵੀ ਉਹ ਚੀਜ਼ਾਂ ਨਹੀਂ ਹੋ ਰਹੀਆਂ ਹੈਗੀਆਂ?
ਨਹੀਂ, ਉਹ ਨਹੀਂ ਹੋ ਰਹੀਆਂ। ਅਸੀਂ ਉਹੀ ਸਰਕਾਰ ਤੱਕ ਮੰਗ ਪਹੁੰਚਾਵਾਂਗੇ ਕਿ ਸਾਨੂੰ ਸਹਿਯੋਗ ਕੀਤਾ ਜਾਵੇ।
ਵੱਖ-ਵੱਖ ਹੋਰ ਵਪਾਰ ਦੀ ਗੱਲ ਕੀਤੀ ਜਾਵੇ ਤਾਂ ਗੱਲ ਤੁਰਦੀ ਹੈ ਵੀ ਵਾਹਗਾ ਬਾਰਡਰ ਖੋਲ੍ਹਿਆ ਜਾਵੇ, ਹੁਸੈਨੀ ਵਾਲਾ ਬਾਰਡਰ ਖੋਲ੍ਹਿਆ ਜਾਵੇ।
ਹਾਂ, ਬਾਰਡਰ ਖੁੱਲ੍ਹਣ ਦੇ ਨਾਲ ਵੀ ਬਹੁਤ ਅਸਰ ਪਏਗਾ।
ਤੁਸੀਂ ਮੰਗ ਕਰਦੇ ਹੋ ਬਾਰਡਰ?
ਹਾਂਜੀ, ਸਾਡੀ ਮੰਗ ਹੈ ਕਿ ਜੀ ਬਾਰਡਰ ਵੀ ਖੁੱਲ੍ਹੇ ਜਾਣ।
ਕਿੰਨਾ ਕੁ ਤੁਹਾਡੇ ਵਪਾਰ ਨੂੰ ਉਸ ਚੀਜ਼ ਦਾ ਵਾਧਾ?
ਸਾਡੇ ਵਪਾਰ 'ਤੇ ਕਾਫੀ ਉਹਦੇ 'ਤੇ ਅਸਰ ਪਿਆ ਹੈ ਜੀ। ਹੁਣ ਪਾਕਿਸਤਾਨ ਵਗੈਰਾ ਮਾਲ ਜਾਣਾ ਹੋਵੇ, ਜਾ ਨਹੀਂ ਸਕਦਾ।
ਜੀ।
ਅਸੀਂ ਉਹਨੂੰ ਵਾਇਆ ਘੁਮਾ ਕੇ ਭੇਜਣਾ ਪੈਂਦਾ, ਜਿਹਦੇ 'ਤੇ ਖਰਚਾ ਬਹੁਤ ਆ ਜਾਂਦਾ ਹੈ।
ਜੀ ਜੀ।
ਰਾਜੀਵ ਅਰੋੜਾ।
ਰਾਜੀਵ ਜੀ, ਸਿਲਾਈ ਮਸ਼ੀਨ ਦਾ ਗੜ੍ਹ ਲੁਧਿਆਣਾ ਕਿਹਾ ਜਾਂਦਾ, ਪਰ ਜਿਵੇਂ ਦੱਸਿਆ ਵੀ ਲਗਾਤਾਰ ਚਾਈਨਾ ਦੀ ਮਾਰ ਪੈ ਰਹੀ ਹੈ, ਕੀ ਲੱਗਦਾ ਵੀ ਅੱਗੇ ਵਪਾਰ ਹੋਰ ਦਾ ਮੁਕਾਬਲਾ ਕਰ ਸਕੇਗਾ ਤੁਹਾਡਾ ਇਹ ਵਪਾਰ ਵੀ?
ਜੇ ਚਾਈਨਾ ਇੱਦਾਂ ਹੀ ਆਉਂਦਾ ਰਹੇਗਾ ਤਾਂ ਅਸੀਂ ਤਾਂ ਹੋਰ ਪਿੱਛੇ ਜਾਂਦੇ ਜਾਵਾਂਗੇ। ਚਾਈਨਾ ਸਾਡੇ ਟ੍ਰੇਡਸ ਬਹੁਤ ਜ਼ਿਆਦਾ ਇੰਟਰਫੇਰੈਂਸ ਕਰ ਰਿਹਾ। ਉਹ ਉਸ ਲੋਕਾਂ ਦਾ ਰੁਝਾਨ ਉਧਰ ਜ਼ਿਆਦਾ ਜਾ ਰਿਹਾ, ਕਾਲੀ ਮਸ਼ੀਨ ਵੱਲ ਘੱਟ ਰਿਹਾ, ਔਰ ਸਰਕਾਰ ਜੇ ਕੋਈ ਕਦਮ ਨਹੀਂ ਚੱਕੇਗੀ ਤਾਂ ਸਾਡੀ ਲਾਈਨ ਹੋਰ ਪਿੱਛੇ ਜਾਂਦੀ ਜਾਏਗੀ।
ਕਿੱਥੇ ਦਿੱਕਤ ਕਿੱਥੇ ਆ ਰਹੀ ਹੈ? ਜਿਹਦੀ ਟੈਕਨੀਕ ਚਾਈਨਾ ਵਰਤ ਰਿਹਾ ਹੈ, ਕੀ ਆਪਾਂ ਇੰਡੀਆ ਵਾਲੇ ਨਹੀਂ ਵਰਤ ਸਕਦੇ? ਕਿੱਥੇ ਉਹ ਕੋਈ ਡਿਫਰੈਂਸ ਕੀ ਹੈਗਾ?
ਟੈਕਨੀਕ ਦੀ ਵੀ ਪ੍ਰੋਬਲਮ ਹੈ, ਲੇਕਿਨ ਬੇਸਿਕ ਤਾਂ ਜਿਹੜਾ ਬਾਹਰੋਂ ਮਾਲ ਆਉਂਦਾ ਨਾ, ਉਹ ਆਉਣਾ ਬੰਦ ਹੋ ਜਾਏ ਤਾਂ ਸਾਡੀ ਮਸ਼ੀਨ ਆਪਣੇ ਆਪ ਪ੍ਰਮੋਟ ਹੋ ਜਾਏਗੀ। ਜੇ ਉਹ ਆਉਣਾ ਹੀ ਬੰਦ ਹੋ ਜਾਏਗਾ, ਸਾਡੀ ਮਸ਼ੀਨ ਪ੍ਰਮੋਟ ਹੋਏਗੀ ਤਾਂ ਸਾਡਾ ਵਪਾਰ ਵਧੇਗਾ।
ਕਿਸੇ ਟਾਈਮ ਸਮੇਂ ਟੌਪ ਤੇ ਸੀਗਾ ਸਿਲਾਈ ਮਸ਼ੀਨ ਲੁਧਿਆਣਾ, ਕਿੰਨੇ ਕੁ ਸਾਲਾਂ ਤੋਂ ਫਰਕ ਪਿਆ ਤੇ ਕਿੰਨਾ ਕੁ ਫਰਕ ਪੈ ਗਿਆ ਵਪਾਰ ਦੇ ਵਿੱਚ?
ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ, ਮਤਲਬ ਮੋਰ ਦੈਨ 60%, 60% ਤੋਂ ਜ਼ਿਆਦਾ ਵਪਾਰ 'ਤੇ ਫਰਕ ਪੈ ਗਿਆ।
ਜੀ।
ਔਰ ਇਹ ਪਿਛਲੇ 10 ਸਾਲ ਤੋਂ ਜਾਂ 12 ਸਾਲ ਤੋਂ ਪੈਂਦਾ ਜਾ ਰਿਹਾ, ਲੇਕਿਨ ਸਰਕਾਰ ਅੰਦਰ ਕੋਈ ਧਿਆਨ ਨਹੀਂ ਦੇ ਪਾ ਰਹੀ।
ਤੁਸੀਂ ਕਦੇ ਅਪਰੋਚ ਕੀਤੀ ਹੈ ਸਰਕਾਰ ਤੱਕ ਇਸ ਲਈ?
ਹਾਂ, ਪਹਿਲੇ ਅਪਰੋਚ ਕੀਤੀ ਹੈ, ਲੇਕਿਨ ਹੁਣ ਫਿਰ ਕਰਾਂਗੇ ਦੁਬਾਰਾ।
ਮੇਰਾ ਨਾਮ ਪੰਕਜ ਅਰੋੜਾ ਜੀ।
ਸਰ, ਅੱਜ ਪ੍ਰਧਾਨਗੀ ਦੀ ਚੋਣ ਦੇ ਸਹੁੰ ਚੱਕੀ ਗਈ, ਕੀ ਕਹੋਗੇ ਜੀ ਪ੍ਰਧਾਨ
ਨਵੇਂ ਪ੍ਰਧਾਨ ਸਾਡੇ ਆਏ ਨੇ ਸੰਦੀਪ ਸਿੰਘ ਚੱਢਾ ਜੀ।
ਜੀ?
ਬੜੇ ਇਮਾਨਦਾਰ, ਕਰਮਠ ਇਨਸਾਨ ਨੇ ਅਤੇ ਸਾਨੂੰ ਇਹਨਾਂ ਤੋਂ ਬਹੁਤ ਉਮੀਦ ਹੈ ਵੀ ਆਉਣ ਵਾਲੇ ਟਾਈਮ 'ਚ ਇਹ ਸਾਡੀ ਐਸੋਸੀਏਸ਼ਨ ਨੂੰ, ਦੇ ਮੈਂਬਰਾਂ ਨੂੰ ਪੂਰੀ ਤਰੱਕੀ ਵੱਲ ਲੈ ਕੇ ਜਾਣਗੇ।
ਜੀ ਜੀ। ਕਿਹੜੀ ਕਿਹੜੀ ਸਮੱਸਿਆਵਾਂ ਤੁਸੀਂ ਇਸ ਟਾਈਮ ਫੇਸ ਕਰ ਰਹੇ ਹੋ?
ਸਾਡੀ ਜਿਹੜੀ ਸਮੱਸਿਆ, ਸਭ ਤੋਂ ਵੱਡੀ ਸਮੱਸਿਆ ਸਾਡੀ ਹੈ ਜੀ ਚਾਈਨਾ ਦੀ ਪੁਰਾਣੀ ਸਿਲਾਈ ਮਸ਼ੀਨ ਦੀ ਹੈ। ਜਿਹੜੀ ਇੰਪੋਰਟ ਹੁੰਦੀ ਹੈ, ਉਹਨਾਂ 'ਤੇ ਡੰਪਿੰਗ ਡਿਊਟੀ ਨਹੀਂ ਲੱਗਦੀ। ਜੇ ਉਹਨਾਂ 'ਤੇ ਡੰਪਿੰਗ ਡਿਊਟੀ ਲੱਗ ਜਾਏ ਤਾਂ ਫਿਰ ਸਾਡੀ ਮਸ਼ੀਨ ਉਹ ਕੰਪੀਟ ਕਰ ਸਕਦੇ, ਨਹੀਂ ਤਾਂ ਅਸੀਂ ਉਹਨਾਂ ਨੂੰ ਕੰਪੀਟ ਨਹੀਂ ਕਰ ਪਾ ਰਹੇ। ਉਹ ਬਹੁਤ ਸਸਤੀ ਮਸ਼ੀਨ ਹੈ, ਬਹੁਤ ਸਸਤੇ ਭਾਅ 'ਚ ਆਉਂਦੀ ਹੈ ਅਤੇ ਸਾਡੀ ਮਸ਼ੀਨ ਦੀ ਸੇਲ ਉਹਦੇ ਕਰਕੇ ਮਰਦੀ ਹੈ।
ਸਰਕਾਰ ਤਾਂ ਲਗਾਤਾਰ ਕਹਿੰਦੀ ਹੈ ਚਾਈਨਾ ਦਾ ਮਾਲ ਨਹੀਂ ਆ ਰਿਹਾ, ਬੰਦ ਕਰਤਾ, ਬੈਨ ਕਰਤਾ, ਤੁਸੀਂ ਗੱਲਾਂ ਹੀ
ਨਹੀਂ, ਉਹ ਸਿਰਫ ਗੱਲਾਂ ਹੀ ਗੱਲਾਂ, ਗਲਤ ਗੱਲ ਕਰ ਰਹੇ ਆ। ਚਾਈਨਾ ਦਾ ਮਾਲ ਕੰਟੇਨਰ ਦੇ ਕੰਟੇਨਰ ਭਰ ਕੇ ਆ ਰਿਹਾ ਜੀ ਪੁਰਾਣੀ ਮਸ਼ੀਨਾਂ ਦੇ, ਔਰ ਆ ਕੇ ਸਾਡੀ ਸਿਲਾਈ ਮਸ਼ੀਨ ਦੀ ਸੇਲ ਨੂੰ ਇਫੈਕਟ ਕਰ ਰਿਹਾ।
ਜੀ। ਪ੍ਰਧਾਨ
ਸਾਡੇ ਸੰਦੀਪ ਜੀ ਬੜੇ ਨੇਕ ਦਿਲ ਔਰ ਬੜੇ ਕਰਮਠ ਇਨਸਾਨ ਹੈਗੇ ਹੈ। ਜਿਹੜੀਆਂ ਸਾਨੂੰ ਪੰਕਜ ਜੀ ਨੇ ਤੁਹਾਨੂੰ ਦੱਸਿਆ ਕਿ ਇਹ ਪ੍ਰੋਬਲਮ ਆ ਰਹੀਆਂ ਹੈ, ਇਸ ਚੀਜ਼ ਨੂੰ ਉਹ ਬਹੁਤ ਅੱਗੇ ਲੈ ਕੇ ਜਾਣਗੇ ਔਰ ਸੋਲਵ ਵੀ ਕਰਨਗੇ। ਅਸੀਂ ਬਹੁਤ ਉਮੀਦ ਰੱਖਦੇ ਹਾਂ ਇਹਨਾਂ ਤੋਂ ਜੀ।
ਕਿੰਨੇ ਸਮੇਂ ਤੋਂ ਤੁਸੀਂ ਸਿਲਾਈ ਮਸ਼ੀਨ ਦਾ ਕੰਮ ਕਰ ਰਹੇ ਹੋ?
ਮੈਂ 1976 ਤੋਂ ਇਸ ਲਾਈਨ 'ਚ ਹੈਗਾ ਜੀ।
ਓਕੇ, 76 ਤੋਂ ਤੁਸੀਂ ਹੈਗੇ ਹੋ ਤੇ ਕਿੰਨਾ ਕੁ ਲੱਗਦਾ ਵਪਾਰ ਇੱਥੋਂ ਘਟਿਆ ਹੈਗਾ ਪਹਿਲਾਂ ਨਾਲੋਂ?
ਹਾਂ, 1976। ਵਪਾਰ ਜਿਹੜਾ ਉਹ ਚਾਈਨਾ ਬਾਰੇ ਇਹਨਾਂ ਨੇ ਰੋਸ਼ਨੀ ਪਾਈ ਹੈ, ਉਹਦੇ ਕਰਕੇ ਹੁਣ ਸਾਨੂੰ ਡੇ ਬਾਈ ਡੇ ਇਹ ਐਕਸਪੋਰਟ 'ਚ ਵੀ ਪ੍ਰੋਬਲਮ ਆ ਰਹੀ ਹੈ ਔਰ ਇੰਡੀਆ ਮਾਰਕੀਟ 'ਚ ਵੀ ਪ੍ਰੋਬਲਮ ਆ ਰਹੀ ਹੈ।
ਜੀ ਜੀ।
ਇਸ ਚੀਜ਼ ਨੂੰ ਅਸੀਂ ਲੈ ਕੇ ਅੱਗੇ ਰੱਖ ਕੇ ਲੈ ਕੇ ਚੱਲਣਾ ਕਿ ਇਹ ਕਿੱਦਾਂ ਪ੍ਰੋਬਲਮ ਦੀ ਸੋਲਵ ਹੋਵੇ ਜੀ। ਹਾਂ।
ਅੱਜ The Sewing Machine Dealers and Assemblers Association Ludhiana the oath ceremony ਸੀ, ਜਿਹੜੀ ਨਵੀਂ ਟੀਮ ਸਾਡੀ ਬਣੀ ਹੈ। ਸਾਡੇ ਪ੍ਰਧਾਨ ਸਾਹਿਬ ਬਣੇ ਨੇ ਸਰਦਾਰ ਸੰਦੀਪ ਸਿੰਘ ਚੱਢਾ ਜੀ, JS mechanical works ਤੋਂ, ਔਰ ਇੱਕ ਭਾਰੀ ਮਤ ਨਾਲ ਇਲੈਕਸ਼ਨ ਜਿੱਤ ਕੇ, ਜਿਹੜੇ ਕਿ ਕੁਝ ਦਿਨ ਪਹਿਲਾਂ ਇਲੈਕਸ਼ਨ ਹੋਏ ਸੀਗੇ, ਉਹਨਾਂ ਨੇ ਅੱਜ ਆਪਣੀ ਪੂਰੀ ਟੀਮ ਬਣਾਈ ਹੈ, ਪੂਰੀ ਐਗਜ਼ੀਕਿਊਟਿਵ ਬਾਡੀ ਬਣਾਈ, ਕੈਬਨਿਟ ਬਣਾਈ ਹੈ। ਸੋ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਨਾਲ ਇਹ ਵੀ ਆਪਣੇ ਵੱਲੋਂ ਵੀ ਪੂਰੀ ਕੋਆਪਰੇਸ਼ਨ ਦੀ ਉਹਨਾਂ ਨੂੰ ਪੂਰੀ ਉਮੀਦ ਹੈ ਸਾਨੂੰ ਕਿ ਸਾਨੂੰ ਸਭ ਤੋਂ ਕੋਆਪਰੇਸ਼ਨ ਮਿਲੇਗੀ ਔਰ ਸਾਡਾ ਵੀ ਵਾਅਦਾ ਹੈ, ਅਸੀਂ ਉਹਨਾਂ ਨੂੰ ਜਿੱਥੇ ਵੀ ਉਹਨਾਂ ਨੂੰ ਸਾਡੀ ਲੋੜ ਪਏਗੀ, ਅਸੀਂ ਕੋਆਪਰੇਟ ਕਰਾਂਗੇ। ਸਾਡੇ ਨਾਲ ਸਾਡੇ ਨਵੇਂ ਨਵੇਂ ਵਾਈਸ ਪ੍ਰੈਜ਼ੀਡੈਂਟ ਖੜ੍ਹੇ ਨੇ, ਸਰਦਾਰ ਪ੍ਰਭਜੋਤ ਸਿੰਘ ਜੀ, ਇਹ ਵੀ ਸਾਡੇ ਨਾਲ ਨੇ, ਸਾਡੀ ਟੀਮ ਦਾ ਇੱਕ ਹਿੱਸਾ ਨੇ। ਸੋ ਇਹਨਾਂ ਦੀ, ਪ੍ਰਧਾਨ ਸਾਹਿਬ ਦੀ ਲੀਡਰਸ਼ਿਪ ਦੇ ਅੰਡਰ ਅਸੀਂ ਕੰਮ ਕਰਾਂਗੇ। ਜਿੱਥੇ ਸਾਨੂੰ ਕਹਿਣਗੇ, ਅਸੀਂ ਖੜ੍ਹੇ ਹਾਂ।